ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਾਚੀਨ ਮੰਦਿਰ ਦੇ ਮੁੱਖ ਸੇਵਾਦਾਰ ਬਾਬਾ ਸੰਮੀ ਦੇ ਨਾਲ ਹੋਈ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਨੌਜਵਾਨ ਜਿਹੜੇ ਆ ਉਹਨਾਂ ਦੇ ਵੱਲੋਂ ਬਾਬਾ ਜੀ ਦੇ ਉੱਤੇ ਡੰਡਿਆਂ ਦੇ ਨਾਲ ਹਮਲਾ ਕੀਤਾ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਬਣੇ ਹੋਏ SHRI GURU RAVIDASS PRACHIN MANDIR ਡੇਰਾ ਮੁਕੰਦਪੁਰ ਵਿਖੇ ਬੱਚਿਆਂ ਦਾ ਦੋ ਸੌ ਬੱਚਿਆਂ ਦਾ ਟੈਸਟ ਵੀ ਚੱਲ ਰਿਹਾ ਸੀਗਾ ਰਹਿਬਰਾਂ ਦੇ ਮਿਸ਼ਨ ਦੇ ਇਤਿਹਾਸ ਤੋਂ। ਜਿਵੇਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਪਏ ਹਾਂ ਕਿ ਇੱਕ ਨੌਜਵਾਨ ਦੇ ਵੱਲੋਂ ਡੰਡਿਆਂ ਦੇ ਨਾਲ ਟਰੈਕਟਰ ਤੇ ਪਹਿਲਾਂ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ ਗਈ, ਬਾਅਦ ਵਿੱਚ ਡੰਡਿਆਂ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ। ਜਿੱਦਾਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਦੇ ਵਿੱਚ ਭਾਰੀ ਰੋਸ ਪਾਇਆ ਗਿਆ। ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲ੍ਹਣ ਦਾ ਵੀ ਬਿਆਨ ਆ ਗਿਆ। ਉਹਨਾਂ ਨੇ ਵੀ ਐਸਐਸਪੀ ਤੋਂ ਮੰਗ ਕੀਤੀ ਹੈ ਕਿ ਜਿਸ ਇਨਸਾਨ ਦੇ ਵੱਲੋਂ ਬਾਬਾ ਜੀ ਨੂੰ ਡੰਡਿਆਂ ਨਾਲ ਕੁੱਟਿਆ ਗਿਆ, ਉਹਦੇ ਉੱਤੇ ਸਖਤ ਧਾਰਾਵਾਂ ਲਾਈਆਂ ਜਾਣ, ਨਹੀਂ ਤਾਂ ਫਿਰ ਘਿਰਾਓ ਕੀਤਾ ਜਾਵੇਗਾ। ਬਹੁਤ ਵੱਡੀ ਖਬਰ ਹੈ, ਦੇਖੋ ਇਸ ਵੀਡੀਓ ਨੂੰ ਤਾਂ ਸ਼ੇਅਰ ਕਰ ਦਿਓ ਜੀ।
ਮੁਕੰਦਪੁਰ ਵਿਖੇ ਇਹ ਸੰਗਤਾਂ ਖੜੀਆਂ ਨੇ ਸਾਰੀਆਂ। ਇੱਥੇ ਬਾਬਾ ਜੀ ਸ਼ੰਮੀ ਜੀ ਜਿਹੜੇ ਉੱਥੇ ਮੁੱਖ ਪ੍ਰਚਾਰਕ ਨੇ, ਸੇਵਾਦਾਰ ਨੇ, ਉਹਨਾਂ ਦੇ ਨਾਲ ਇਹ ਸਾਥੀ ਖੜੇ ਨੇ, ਉਹਨਾਂ ਨਾਲ ਬਹੁਤ ਧੱਕਾ ਹੋਇਆ, ਇੱਥੇ ਕੁੱਟਮਾਰ ਹੋਈ ਆ। ਕੁਝ ਸ਼ਰਾਰਤੀ ਅਨਸਰਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਉੱਥੇ ਜੀ, ਕੁੱਟਮਾਰ ਕਰਕੇ ਬਾਬਾ ਜੀ ਨੂੰ। ਸਵੇਰੇ ਨੌ ਵਜੇ ਵਾਰਦਾਤ ਹੋਈ ਆ। ਸਵੇਰੇ ਬੱਚਿਆਂ ਦਾ ਪੇਪਰ ਹੋਣਾ ਸੀ ਉੱਥੇ, ਇੱਕ ਬਾਬਾ ਸਾਹਿਬ ਅੰਬੇਡਕਰ ਜੀ ਦਾ ਇੱਕ ਪੇਪਰ ਦਵਾਉਂਦੇ ਸੀ ਲੋਕਾਂ ਦੀ ਜਾਗਰਤੀ ਲਈ, ਤੇ ਜਿਹਦੇ ਉਹਨੇ ਇਹ ਸੋਚਿਆ, ਜਿਹੜੇ ਬਹੁਤ ਹੀ ਹੰਕਾਰੀ ਲੋਕ ਸੀ, ਵੀ ਇਹ ਸ਼ੈੱਡ ਹੈ, ਇੱਥੇ ਪੇਪਰ ਹੋਊਗਾ, ਲੰਗਰ ਵੀ ਬਣਦਾ ਹੈ ਗੁਰੂ ਜੀ ਦਾ, ਉੱਥੇ ਲੰਗਰ ਹਾਲ ਹੈ, ਉਹਨੂੰ ਢਾਣ ਵਾਸਤੇ ਆਏ ਸੀ। ਬਾਬਾ ਜੀ ਨੇ, ਸ਼ੰਮੀ ਜੀ ਨੇ ਅੱਗੇ ਪੈ ਗਏ ਟਰੈਕਟਰ ਦੇ, ਉਹ ਟਰੈਕਟਰ ਦੇ ਅੱਗੇ ਪਏ ਨਾ ਡੰਡਿਆਂ ਨਾਲ ਕੁੱਟਣਾ ਸਟਾਰਟ ਕਰਤਾ ਬਾਬਾ ਜੀ ਨੂੰ। ਜਿਹੜੀ ਵੀਡੀਓ ਅਸੀਂ ਦੇਖੀ ਆ, ਵੀਡੀਓ ਦੇ ਵਿੱਚ ਕੁੱਟਣਾ ਸਟਾਰਟ ਕਰਤਾ ਤੇ ਹਾਲੇ ਤੱਕ ਵੀ ਕੋਈ ਪ੍ਰਸ਼ਾਸਨ ਸਾਡੀ ਗੱਲ ਨਹੀਂ ਸੁਣ ਰਿਹਾ ਹੈਗਾ। ਕੋਈ ਪਰਚਾ ਨਹੀਂ ਹੋਇਆ ਜੀ, ਟਰੈਕਟਰ ਤੇ ਕੋਈ ਕਾਰਵਾਈ ਨਹੀਂ ਹੋਈ, ਚਾਰ ਬੰਦੇ ਤੇ ਕੋਈ ਕਾਰਵਾਈ ਨਹੀਂ ਹੋਈ। ਸਵੇਰ ਦੇ ਮੁੰਡੇ ਖੜੇ ਨੇ ਸਾਰੇ ਜੀ। ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਤੇ ਜਾਤੀ ਸੂਚਕ ਵੀ ਸ਼ਬਦ ਵਰਤੇ ਜੀ ਉੱਤੇ, ਬਹੁਤ ਗਾਲੀ ਗਲੋਚਾਂ ਕੀਤੀਆਂ ਬਾਬਾ ਜੀ ਨਾਲ। ਬਾਬਾ ਜੀ ਡਰ ਗਏ ਸੀ, ਸਹਿਮ ਗਏ ਸੀ, ਉਹਨਾਂ ਨੂੰ ਚੱਕ ਕੇ ਲੈ ਕੇ ਆਏ ਵੀ ਦੋ ਚਾਰ ਮੁੰਡੇ ਹਸਪੀਟਲ ਦੇ ਵਿੱਚ, ਲੱਤ ਤੇ ਸੱਟਾਂ ਵਿੱਚ ਸਾਰੇ ਯਾਰ ਲੀਲਾ ਹੋਇਆ ਪਿਆ ਸੀ ਸਰੀਰ ਉਹਦਾ ਬਾਬਾ ਬਾਬਾ ਜੀ ਦਾ।
ਪਹਿਲਾਂ ਵੀ ਤਿੰਨ ਵਾਰੀ ਅਟੈਕ ਹੋ ਗਿਆ ਉਹਨਾਂ ਤੇ।
ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਦੋਂ ਤੱਕ ਸਾਨੂੰ ਹੱਕ ਨਹੀਂ ਮਿਲਦਾ, ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੋਂ ਜਾਂਦੇ ਨਹੀਂ ਹੈ। ਅਸੀਂ ਜਿੱਥੇ ਤੱਕ ਜਹਾਂ ਚਾਹਾਂਗੇ ਉੱਥੇ ਤੱਕ ਜਾਣਾ ਪਊਗਾ, ਰੋਡ ਜਾਮ ਵੀ ਅਸੀਂ ਕਰਾਂਗੇ ਜਾ ਕੇ, ਠੀਕ ਹੈ ਜੀ, ਜੇ ਨਾ ਇਨਸਾਫ ਮਿਲੇ। ਧੰਨਵਾਦ ਜੀ। ਜੈ ਗੁਰਦੇਵ।
ਭੈਣ।